ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਦੁਆਰਾ ਗੇਂਦਸਰ ਪਹੁੰਚ ਚੁੱਕੇ ਹਾਂ, ਭਾਣੋਖੇੜੀ ਪਿੰਡ, ਨੇੜੇ ਅੰਬਾਲਾ। ਸੋ ਦਿਖਾ ਦਿਓ ਨੀ। ਆਜੋ ਇੱਧਰਲਾ। ਆਹ ਦੇਖੋ ਗੁਰਦੁਆਰਾ ਗੇਂਦਸਰ। ਇਹ ਤਿੰਨ ਹਿੰਦੀ ਦੇ ਵਿੱਚ ਵੀ ਇਤਿਹਾਸ ਜਿਹੜਾ ਗੁਰਦੁਆਰਾ ਦਾ ਤੇ ਪੰਜਾਬੀ ਦੇ ਵਿੱਚ ਵੀ ਲਿਖਿਆ ਹੋਇਆ ਹੈ। ਇਤਿਹਾਸ ਗੁਰਦੁਆਰਾ ਪਾਤਸ਼ਾਹੀ ਦਸਵੀਂ ਹੈ, ਪਵਿੱਤਰ ਸਥਾਨ ਜਿਹੜਾ ਧੰਨ guru Gobind ਸਿੰਘ ਮਹਾਰਾਜ ਜੀ ਪਟਨੇ ਸਾਹਿਬ ਤੋਂ ਜਦੋਂ ਅਨੰਦਪੁਰ ਸਾਹਿਬ ਜਾਣ ਵੇਲੇ ਆਪਣੇ ਨਾਨਕੇ ਨਗਰ ਲਖਨੌਰ ਸਾਹਿਬ ਜਦੋਂ 6 ਮਹੀਨੇ ਤੇ ਠਹਿਰੇ ਨੇ ਤੇ ਬਾਲਾ ਪ੍ਰੀਤਮ ਗੋਬਿੰਦ ਰਾਏ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਹਾਣੀ ਮਿੱਤਰਾਂ ਦੇ ਨਾਲ ਖੁੰਦੋ ਖੁੰਦੀ ਹਾਕੀ ਖੇਡਣ ਲਈ ਜਦੋਂ ਇਸ ਸਥਾਨ ਤੇ ਆਏ, ਇਸ ਸਥਾਨ ਤੇ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਨੇ ਇੱਕ ਰਾਖਸ਼ ਦਾ ਜਿਹੜਾ ਸਰਪ ਜੂਨੀ ਦੇ ਵਿੱਚ ਪਿਆ ਸੀ। ਸੰਗਤ ਜੀ, ਜਿਹੜਾ ਇੱਕ ਰਾਖਸ਼ ਸਰਪ ਜੂਨੀ ਦੇ ਵਿੱਚ ਪਿਆ ਸੀ, ਉਹਦਾ ਉਧਾਰ ਕੀਤਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਨਮ ਜਨਮਾਂਤਰਾਂ ਤੋਂ ਬੈਠੇ ਕੋਹੜੀਆਂ ਨੂੰ ਵੀ ਇੱਕ ਛੱਪੜ ਰੂਪੀ ਸਰੋਵਰ ਜਿਹੜਾ ਹੈ, ਉਹ ਮਹਾਰਾਜ ਜੀ ਨੇ ਇਸ ਇਸ਼ਨਾਨ ਕਰਵਾ ਕੇ ਕੋਹੜੀਆਂ ਦਾ ਕੋਹੜ ਦੂਰ ਕੀਤਾ। ਤੇ ਗੁਰੂ ਸਾਹਿਬ ਜੀ ਨੇ ਵਚਨ ਕੀਤਾ ਕਿ ਜਿਹੜਾ ਵੀ ਪ੍ਰਾਣੀ ਸ਼ਰਧਾ ਨਾਲ ਇਸ਼ਨਾਨ ਅਤੇ ਅਰਦਾਸ ਕਰੇਗਾ, ਉਹਦੇ ਸਰੀਰਕ ਰੋਗ ਜਿਹੜੇ ਨੇ ਉਹ ਦੂਰ ਹੋ ਜਾਣਗੇ। ਸੋ ਇਸ ਸਥਾਨ ਦੀ ਸੇਵਾ ਜਿਹੜੀ ਹੈ ਤੇ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ, ਤਰਨ ਤਾਰਨ ਸਾਹਿਬ ਵਾਲੇ, ਬਾਬਾ ਗੁਰਮੀਤ ਸਿੰਘ ਜੀ ਆਬਾਦ ਮਾਰਕੰਡੇ ਵਾਲੇ, ਉਹ ਪਾਵਨ ਇਸ ਸਥਾਨ ਦੀ ਜਿਹੜੀ ਸੇਵਾ ਕਰਵਾ ਰਹੇ ਨੇ। ਸੋ ਆਓ ਤੁਹਾਨੂੰ ਇਹ ਗੁਰਦੁਆਰਾ ਸਾਹਿਬ ਜੀ ਦੇ ਪਾਵਨ ਦੇਖੋ ਦੋ ਨਿਸ਼ਾਨ ਸਾਹਿਬ ਜਿਹੜੇ ਨੇ ਮੀਰੀ ਪੀਰੀ ਦੇ ਜਿਹੜੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਝੁਲਾਏ। ਸੋ ਤੁਹਾਨੂੰ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਗੇਂਦਸਰ ਸਾਹਿਬ। ਸੋ ਪਾਵਨ ਸਥਾਨ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਜੁੜਿਆ ਹੋਇਆ। ਸੋ ਪਾਵਨ ਸਰੋਵਰ ਸਾਹਿਬ ਵੀ ਇੱਥੇ। ਦੇਖਿਓ ਆਰਾਮ ਨਾਲ। ਗੁਰਦੁਆਰਾ ਗੇਂਦਸਰ ਸਾਹਿਬ। ਸੋ ਸਰੋਵਰ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਤੁਹਾਨੂੰ। ਸਰੋਵਰ ਸਾਹਿਬ ਜਿਹੜਾ ਅੱਛਾ ਜੀ, ਓਪਨ ਕਰਤਾ ਨਾ ਖੁੱਲ੍ਹਾ। ਸੋ ਦੋ ਨਿਸ਼ਾਨ ਸਾਹਿਬ ਜਿਹੜੇ ਨੇ ਇੱਥੇ ਮੀਰੀ ਪੀਰੀ ਦੇ ਝੂਲ ਰਹੇ ਨੇ। ਬਹੁਤ ਵੱਡੇ ਵੱਡੇ ਨਿਸ਼ਾਨ ਸਾਹਿਬ ਜਿਹੜੇ ਨੇ। ਤੇ ਦਰਬਾਰ ਸਾਹਿਬ ਜੀ ਦੇ ਦਰਸ਼ਨ ਜਿਹੜੇ ਨੇ ਤੁਹਾਨੂੰ ਕਰਾਉਂਦੇ ਆ, ਆਜੋ।
ਸਹੀ। ਸੋ gurdwara Sri Gendsar sahib ਪਾਤਸ਼ਾਹੀ ਦਸਵੀਂ ਭਾਣੋਖੇੜੀ। ਇਹ ਉਹ ਰਾਖਸ਼ ਹੈ, ਸੰਗਤ ਜੀ ਦਰਸ਼ਨ ਕਰੋ, ਜਿਹਦਾ guru Gobind Singh ਮਹਾਰਾਜ ਸੱਚੇ ਪਾਤਸ਼ਾਹ ਨੇ ਸਰਪ ਦੀ ਜੂਨੀ ਵਿੱਚ, ਸੱਪ ਦੀ ਜੂਨੀ ਵਿੱਚ ਪਿਆ ਹੋਇਆ ਸੀ। ਉਹਦੇ ਆਪ ਜੀ ਦਰਸ਼ਨ ਕਰ ਰਹੇ ਹੋ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਥੇ ਕੋਹੜੀ ਦਾ ਵੀ ਉਧਾਰ ਕੀਤਾ, ਜਿਹੜੇ ਕੋਹੜੀ ਸੀ, ਕੋਹੜ ਤੋਂ ਪੀੜਤ ਸੀ। ਤੇ ਇੱਥੇ ਖਿੰਦੋ ਮਹਾਰਾਜ ਜੀ ਨੇ, ਜੋ ਹਾਕੀ ਕਹਿ ਦਿੰਦੇ ਆਪਾਂ, ਉਹ ਬਚਪਨ ਦੇ ਵਿੱਚ ਮਹਾਰਾਜ ਜੀ ਨੇ 6-7 ਮਹੀਨੇ ਜਦੋਂ ਲਖਨੌਰ ਸਾਹਿਬ ਗੁਜ਼ਾਰੇ ਨੇ ਤੇ ਇੱਥੇ ਰਹਿ ਕੇ ਮਹਾਰਾਜ ਜੀ ਨੇ ਇਹ ਕੌਤਕ ਕੀਤੇ ਨੇ। ਸੋ ਇਹ ਪੁਰਾਣੀਆਂ ਤਸਵੀਰਾਂ ਨੇ ਉਹਨਾਂ ਸਮੇਂ ਦੀਆਂ। ਸੋ ਆਪ ਜੀ ਨੇ ਦਰਬਾਰ ਸਾਹਿਬ ਦੇ ਦਰਸ਼ਨ, ਸੋ ਦਰਬਾਰ ਸਾਹਿਬ ਦੇ ਦਰਸ਼ਨ ਵੀ ਜਿਹੜੇ ਨੇ ਆਪ ਜੀ ਨੇ। ਇਹ ਹਾਕੀਆਂ ਖਿੰਦੋ ਜਿਹੜੀਆਂ ਮਹਾਰਾਜ ਜੀ ਜਿਹਦੇ ਨਾਲ ਖੇਡਦੇ ਸੀ, ਸੋ ਉਹਦੇ ਸੰਬੰਧ ਵਿੱਚ ਸ਼ਸਤਰ ਅਤੇ ਦਰਬਾਰ ਸਾਹਿਬ ਜੀ ਬਹੁਤ ਸੋਹਣਾ ਚਾਨਣੀ ਸਾਹਿਬ ਜਿਹੜਾ ਲੱਗਿਆ ਹੋਇਆ। ਸੋ ਸਤਿਗੁਰਾਂ ਦਾ ਪਾਵਨ ਦਰਬਾਰ। ਉੱਪਰ ਵੀ ਗੁਰੂ ਚਾਰਣੀ ਸਾਹਿਬ ਜਿਹੜਾ ਝੂਮਰ ਦਿਖਾ ਦਿਓ।
ਸੋ ਆਓ ਸੰਗਤ ਜੀ, ਆਪ ਜੀ ਨੇ ਦਰਸ਼ਨ ਕੀਤੇ ਨੇ ਗੁਰਦੁਆਰਾ ਗੇਂਦਸਰ ਸਾਹਿਬ ਦੇ। ਸੋ ਪਾਵਨ ਦਰਬਾਰ ਸਾਹਿਬ ਜਿਹੜਾ ਬਹੁਤ ਸੋਹਣਾ ਬਣਿਆ ਹੋਇਆ ਹੈ। ਦੋ ਨਿਸ਼ਾਨ ਸਾਹਿਬ ਝੁੱਲ ਰਹੇ ਨੇ। ਇੱਥੇ ਮਹਾਰਾਜ ਜੀਆਂ ਨੇ ਇੱਕ ਰਾਖਸ਼ ਦੇ ਜੋ ਸੱਪ ਦੀ ਜੂਨੀ ਦੇ ਵਿੱਚ ਪਿਆ ਹੋਇਆ ਸੀ, ਉਹਦਾ ਉਧਾਰ ਕੀਤਾ ਮਹਾਰਾਜ ਜੀ ਨੇ। ਉਹ ਕਿਹੜੇ ਪਾਸੇ? ਹਾਂ, ਇੱਕ ਤੁਹਾਨੂੰ ਪਾਵਨ ਖੂਹ ਜਿਹੜਾ ਮਹਾਰਾਜ ਜੀ ਦੇ ਸਮੇਂ ਦਾ, ਉਹਨਾਂ ਸਮਿਆਂ ਦੇ ਵਿੱਚ, ਸੋ ਉਹਦੇ ਵੀ ਦਰਸ਼ਨ ਕਰਾਉਂਦੇ ਆ ਤੁਹਾਨੂੰ। ਸੋ ਗੁਰਦੁਆਰਾ ਗੇਂਦਸਰ ਸਾਹਿਬ। ਪੰਜ ਪਿਆਰੇ, ਚਾਰ ਸਾਹਿਬਜ਼ਾਦਿਆਂ ਦੇ ਨਾਮ ਜਿਹੜੇ ਨੇ ਕੰਧਾਂ ਤੇ ਬਹੁਤ ਸੋਹਣੇ ਲਿਖੇ ਹੋਏ ਨੇ। ਪੰਜ ਤਖਤ ਸਾਹਿਬਾਨ, ਜਿਨ੍ਹਾਂ ਨੂੰ ਪੰਜ ਤਖਤਾਂ ਦੇ ਨਾਮ ਨਹੀਂ ਪਤਾ, ਦਰਸ਼ਨ ਕਰੋ।